ਗੁਰਬਾਣੀ ਵਿੱਚ Guru Nanak ਦੇਵ ਜੀ ਦਾ ਨਾਮ ਕਈ ਰੂਪਾਂ ਵਿੱਚ ਦਿੱਤਾ ਗਿਆ ਹੈ, ਜਿਵੇਂ ਕਿ Nanak ਮੁਕਤਾ, Nanak ਔਂਕੜ ਨਾਲ ਅਤੇ Nanak ਸਿਹਾਰੀ ਨਾਲ। ਪਰ ਸਵਾਲ ਇਹ ਹੈ ਕਿ ਗੁਰਬਾਣੀ ਵਿੱਚ Guru Nanak ਦੇਵ ਜੀ ਦਾ ਨਾਮ ਇਹਨਾਂ ਵੱਖ-ਵੱਖ ਰੂਪਾਂ ਵਿੱਚ ਕਿਉਂ ਲਿਖਿਆ ਗਿਆ ਹੈ? ਕੀ ਇਹ ਸਿਰਫ ਲਗਾ ਮਾਤਰਾ ਦਾ ਫਰਕ ਹੈ ਜਾਂ ਇਸ ਦੇ ਪਿੱਛੇ ਕੋਈ ਵੱਡਾ ਅਰਥ ਹੈ? ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਸ ਟੌਪਿਕ ਬਾਰੇ ਗੱਲ ਕਰਾਂਗੇ ਤਾਂ ਜੋ ਤੁਸੀਂ ਗੁਰਬਾਣੀ ਨੂੰ ਸੌਖੇ ਅਤੇ ਸਹੀ ਤਰੀਕੇ ਨਾਲ ਸਮਝ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ Nanak ਗੁਰਬਾਣੀ ਵਿੱਚ ਬਹੁਤ ਮਹੱਤਵ ਰੱਖਦਾ ਹੈ। ਇਹ ਨਾਮ ਗੁਰੂ ਸਾਹਿਬਾਨਾਂ ਨੇ ਆਪਣੀ ਬਾਣੀ ਵਿੱਚ ਵਰਤਿਆ। ਗੁਰਬਾਣੀ ਵਿੱਚ Nanak ਸ਼ਬਦ ਦੋ ਕੰਟੈਕਸਟ ਵਿੱਚ ਵਰਤਿਆ ਜਾਂਦਾ ਹੈ। ਪਹਿਲਾ ਕੰਟੈਕਸਟ ਹੈ Guru Nanak ਦੇਵ ਜੀ ਦੇ ਨਾਲ ਸੰਬੰਧਿਤ, ਮਤਲਬ ਕਿ Guru Nanak ਦੇਵ ਜੀ ਜੋ ਸਿੱਖ ਧਰਮ ਦੇ ਪਹਿਲੇ ਗੁਰੂ ਹਨ, ਉਹਨਾਂ ਦੀ ਸਾਰੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਜਿੱਥੇ ਵੀ ਸ਼ਬਦ Nanak ਆਉਂਦਾ ਹੈ, ਉਹ ਅਕਸਰ ਕਿਸੇ ਨਾ ਕਿਸੇ ਰੂਪ ਵਿੱਚ Guru Nanak ਦੇਵ ਜੀ ਨੂੰ ਹੀ ਦਰਸਾਉਂਦਾ ਹੈ ਅਤੇ ਇਸ ਨੂੰ ਉਹਨਾਂ ਦੀ ਰਚਨਾ ਦਾ ਹਿੱਸਾ ਮੰਨਿਆ ਜਾਂਦਾ ਹੈ। ਇਹ ਮਹੱਲਾ ਪਹਿਲਾ ਕਰਕੇ ਲਿਖਿਆ ਹੁੰਦਾ ਹੈ, ਮਤਲਬ ਇਹ ਹੈ ਕਿ ਇਹ ਪਹਿਲੇ ਗੁਰੂ ਸਾਹਿਬ ਜੀ ਦੀ ਬਾਣੀ ਹੈ। ਦੂਸਰਾ ਕੰਟੈਕਸਟ ਹੈ ਗੁਰੂ ਸਾਹਿਬ ਦੀ ਆਵਾਜ਼ ਦਾ ਪ੍ਰਤੀਕ। Guru Nanak ਦੇਵ ਜੀ ਤੋਂ ਬਾਅਦ ਜਿੰਨੇ ਵੀ ਗੁਰੂ ਸਾਹਿਬਾਨ ਹੋਏ ਹਨ, ਉਹਨਾਂ ਸਭਨਾਂ ਨੇ ਆਪਣੀ ਬਾਣੀ ਵਿੱਚ Nanak ਸ਼ਬਦ ਵਰਤਿਆ ਹੈ, ਜਿਸ ਦਾ ਮਤਲਬ ਹੈ ਕਿ ਸਾਰੇ ਗੁਰੂ ਸਾਹਿਬਾਨ ਇੱਕ ਰੂਪ ਹਨ, ਉਹਨਾਂ ਦੇ ਵਿੱਚ ਆਪਸ ਵਿੱਚ ਕੋਈ ਫਰਕ ਨਹੀਂ। ਬੇਸ਼ੱਕ ਗੁਰਿਆਈ ਕਰਕੇ ਸਰੀਰ ਤਾਂ ਜ਼ਰੂਰ ਬਦਲਦੇ ਰਹੇ, ਪਰ ਸਾਰੇ ਗੁਰੂ ਸਾਹਿਬਾਨਾਂ ਵਿੱਚ ਆਵਾਜ਼ Guru Nanak ਦੇਵ ਜੀ ਦੀ ਹੀ ਹੈ। ਸਾਰੇ ਗੁਰੂ ਸਾਹਿਬਾਨਾਂ ਨੇ ਆਪਣੇ ਆਪ ਨੂੰ Guru Nanak ਦੇਵ ਜੀ ਦੀ ਵਿਰਾਸਤ ਦਾ ਹਿੱਸਾ ਹੀ ਮੰਨਿਆ ਹੈ। ਇਸੇ ਤਰ੍ਹਾਂ Nanak ਸ਼ਬਦ ਸਾਰੇ ਗੁਰੂ ਸਾਹਿਬਾਨਾਂ ਦੀ ਇੱਕ ਆਤਮਿਕ ਆਵਾਜ਼ ਨੂੰ ਦਰਸਾਉਂਦਾ ਹੈ। ਇਹ ਪਰੰਪਰਾ ਦੱਸਦੀ ਹੈ ਕਿ ਸਿੱਖ ਧਰਮ ਦੇ ਸਾਰੇ ਗੁਰੂ ਸਾਹਿਬਾਨਾਂ ਦੀ ਸਿੱਖਿਆ ਇੱਕ ਹੈ ਅਤੇ ਇੱਕੋ ਵਾਹਿਗੁਰੂ ਦੇ ਪ੍ਰਕਾਸ਼ ਦਾ ਹਿੱਸਾ ਹੈ। ਮਤਲਬ ਕਿ ਸਾਰੇ ਗੁਰੂ ਸਾਹਿਬਾਨਾਂ ਦੀ ਸਿੱਖਿਆ ਅਤੇ ਉਪਦੇਸ਼ ਵੱਖ-ਵੱਖ ਨਹੀਂ, ਬਲਕਿ ਇੱਕੋ ਹੀ ਰੂਹਾਨੀ ਸੱਚ ਹੈ। ਗੁਰਬਾਣੀ ਵਿੱਚ Nanak ਸ਼ਬਦ ਦੇ ਵੱਖਰੇ ਵੱਖਰੇ ਅਰਥ ਸਮਝਣ ਲਈ ਇਹ ਬਹੁਤ ਜ਼ਰੂਰੀ ਹੈ ਕਿ ਇਸ ਗੁਰਬਾਣੀ ਦੇ ਗ੍ਰਾਮਰ ਦੇ ਰੂਲ ਨੂੰ ਚੰਗੀ ਤਰ੍ਹਾਂ ਸਮਝਿਆ ਜਾਵੇ, ਕਿਉਂਕਿ ਗ੍ਰਾਮਰ ਦੇ ਰੂਲ ਅਨੁਸਾਰ ਹਰ ਇੱਕ ਸ਼ਬਦ ਵੱਖਰਾ ਅਰਥ ਦਿੰਦਾ ਹੈ। ਅਸੀਂ ਇਹ ਸਾਰੇ Nanak ਸ਼ਬਦ ਦੇ ਸਰੂਪਾਂ ਬਾਰੇ ਅੱਜ ਵਿਚਾਰ ਕਰਦੇ ਹਾਂ ਤਾਂ ਜੋ ਗੁਰਬਾਣੀ ਨੂੰ ਅਸੀਂ ਸਹੀ ਤਰੀਕੇ ਨਾਲ ਸਮਝ ਸਕੀਏ। ਪਹਿਲਾ ਸ਼ਬਦ ਹੈ Nanak, ਜੋ ਕਿ ਮੁਕਤਾ ਕੱਕੇ ਨਾਲ ਆਉਂਦਾ ਹੈ। Nanak ਸ਼ਬਦ ਸੰਬੋਧਨ ਰੂਪ ਵਿੱਚ ਹੈ। ਇਹ ਸ਼ਬਦ ਗੁਰੂ ਸਾਹਿਬ ਦੀ ਆਪਣੀ ਮੋਹਰ ਛਾਪ ਹੈ, ਭਾਵ ਕਿ ਗੁਰੂ ਸਾਹਿਬ ਆਪਣੀ ਬਾਣੀ ਵਿੱਚ ਮੋਹਰ ਲਾਉਂਦੇ ਹਨ ਕਿ ਇਹ ਰਚਨਾ ਉਹਨਾਂ ਨੂੰ ਸਿੱਧੀ ਅਕਾਲ ਪੁਰਖ ਕੋਲੋਂ ਆਈ। ਉਹਨਾਂ ਨੇ ਇਹ ਬਾਣੀ ਕਿਸੇ ਕੋਲੋਂ ਕਾਪੀ ਕਰਕੇ ਜਾਂ ਸੁਣ ਕੇ ਨਹੀਂ ਲਿਖੀ, ਬਲਕਿ ਇਹ ਧੁਰ ਕੀ ਬਾਣੀ ਉਹਨਾਂ ਨੂੰ ਸਿੱਧਾ ਅਕਾਲ ਪੁਰਖ ਵੱਲੋਂ ਆਈ। ਜਿਵੇਂ ਅੱਜ ਕੱਲ੍ਹ ਕੋਈ ਕਿਤਾਬ ਲਿਖ ਕੇ ਆਪਣਾ ਨਾਮ ਲਿਖਦਾ ਹੈ ਕਿ ਇਹ ਉਸ ਦੀ ਰਚਨਾ ਹੈ, ਉਸ ਦੀ ਕਾਪੀਰਾਈਟ ਹੈ, ਇਸੇ ਤਰ੍ਹਾਂ ਗੁਰਬਾਣੀ ਵਿੱਚ Nanak ਸ਼ਬਦ ਆਇਆ ਹੈ, ਮਤਲਬ ਕਿ ਇਹ ਗੁਰੂ ਸਾਹਿਬ ਦੀ ਮੋਹਰ ਛਾਪ ਹੈ, ਇਹ ਗੁਰੂ ਸਾਹਿਬ ਦਾ ਕਾਪੀਰਾਈਟ ਹੈ।
ਇਸ ਦਾ ਮਤਲਬ ਹੈ ਇਹ ਹੈ ਕਿ Guru Nanak ਦੇਵ ਪਾਤਸ਼ਾਹ ਜੀ ਖੁਦ ਗੱਲ ਕਰ ਰਹੇ ਹਨ। ਜਿਵੇਂ ਕਿ ਅਸੀਂ ਪਹਿਲਾਂ ਦੱਸਿਆ ਹੈ, ਸਾਰੇ ਗੁਰੂ ਸਾਹਿਬਾਨਾਂ ਨੇ ਇਹੀ ਮੋਹਰ ਰੂਪ ਸ਼ਬਦ ਵਰਤਿਆ ਹੈ। Nanak ਸ਼ਬਦ ਅਕਸਰ ਸੱਚਾਈ ਦਾ ਐਲਾਨ ਕਰਨ ਜਾਂ ਕਿਸੇ ਸਿੱਖਿਆ ਦਾ ਪ੍ਰਕਾਸ਼ ਕਰਨ ਲਈ ਵਰਤਿਆ ਜਾਂਦਾ ਹੈ। Nanak ਸ਼ਬਦ ਦਾ ਮਤਲਬ ਹੈ ਹੇ Nanak, ਜਿਵੇਂ ਕਿ ਗੁਰਬਾਣੀ ਦਾ ਫਰਮਾਨ ਹੈ, Nanak ਗਾਵੀਐ ਗੁਣੀ ਨਿਧਾਨ। ਹੇ Nanak, ਆਓ ਅਸੀਂ ਵੀ ਉਸ ਗੁਣਾਂ ਦੇ ਖਜ਼ਾਨੇ ਵਾਲੇ ਵਾਹਿਗੁਰੂ ਦੀ ਸਿਫਤ ਸਲਾਹ ਕਰੀਏ। ਇਸ ਤਰੀਕੇ ਨਾਲ Nanak ਸ਼ਬਦ ਜਦੋਂ ਮੁਕਤੇ ਨਾਲ ਆਉਂਦਾ ਹੈ ਤਾਂ ਇਹਦਾ ਮਤਲਬ ਹੈ ਹੇ Nanak. ਇੱਕ ਹੋਰ ਗੁਰਬਾਣੀ ਫਰਮਾਨ ਲਵੋ, Nanak ਜਾਣੇ ਸਾਚਾ ਸੋਈ। ਹੇ Nanak, ਉਹ ਵਾਹਿਗੁਰੂ ਆਪ ਹੀ ਜਾਣਦਾ ਹੈ ਕਿ ਉਹ ਕਿੰਨਾ ਵੱਡਾ ਹੈ। ਇਸ ਅਰਥ ਵਾਲੇ ਦੋ ਹੋਰ ਰੂਪ ਗੁਰਬਾਣੀ ਵਿੱਚ ਮਿਲਦੇ ਹਨ, ਨਾਨਕਾ ਅਤੇ ਨਾਨਕਹਿ। Nanak ਸ਼ਬਦ ਦੇ ਅਖੀਰ ਤੇ ਕੰਨਾ ਅਤੇ ਹਾਹਾ ਕਾਵਿ ਰੂਪ ਦੇ ਤੋਲ ਨੂੰ ਪੂਰਾ ਕਰਨ ਲਈ ਵਰਤੇ ਹਨ, ਪਰ ਇਹਨਾਂ ਦਾ ਅਰਥ ਉਹੀ ਰਹਿੰਦਾ ਹੈ। ਜਿਵੇਂ ਕਿ ਗੁਰਬਾਣੀ ਫਰਮਾਨ ਹੈ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਹੇ Nanak, ਇਹ ਸਾਰਾ ਜਗਤ ਵਾਹਿਗੁਰੂ ਨੇ ਆਪ ਹੀ ਰਚਿਆ ਹੈ ਤੇ ਜਗਤ ਦੇ ਜੀਵਾਂ ਦੇ ਵਿੱਚ ਬੈਠ ਕੇ ਆਪ ਹੀ ਆਪਣੇ ਆਪ ਨੂੰ ਯਾਦ ਕਰ ਰਿਹਾ ਹੈ। ਅਗਲਾ ਤੁਸੀਂ ਗੁਰਫਰਮਾਨ ਦੇਖੋ, ਸਾਧ ਸੰਗ ਸਨੇਹ ਸਤਿਅੰ ਸੁਖਿਅੰ ਬਸੰਤ ਨਾਨਕਹਿ। ਮਤਲਬ ਕਿ ਹੇ Nanak, ਸਤਸੰਗ ਨਾਲ ਪਿਆਰ ਸਦਾ ਥਿਰ ਰਹਿੰਦਾ ਹੈ ਅਤੇ ਸਤਸੰਗ ਨਾਲ ਪਿਆਰ ਕਰਨ ਵਾਲਾ ਮਨੁੱਖ ਆਤਮਿਕ ਆਨੰਦ ਨਾਲ ਜੀਵਨ ਬਤੀਤ ਕਰਦੇ ਹਨ। ਸਾਰੀ ਗੁਰਬਾਣੀ ਵਿੱਚ ਜਿੱਥੇ ਵੀ ਸ਼ਬਦ Nanak, ਨਾਨਕਾ ਜਾਂ ਨਾਨਕਹਿ ਆਉਣ ਤਾਂ ਉਹਨਾਂ ਦਾ ਮਤਲਬ ਹੈ ਹੇ Nanak. ਹੁਣ ਅਗਲਾ ਸ਼ਬਦ ਹੈ Nanak, ਜੋ ਕਿ ਔਂਕੜ ਦੇ ਨਾਲ ਆਉਂਦਾ ਹੈ। ਔਂਕੜ ਨਾਲ Nanak ਰੂਪ ਅਕਸਰ ਉਸ ਵੇਲੇ ਵਰਤਿਆ ਜਾਂਦਾ ਹੈ ਜਦੋਂ ਗੁਰੂ ਸਾਹਿਬ ਆਪ ਵਾਕ ਦਾ ਵਿਸ਼ਾ ਹੋਣ, ਮਤਲਬ ਕਿ ਟੌਪਿਕ ਆਫ ਡਿਸਕਸ਼ਨ, ਯਾਨੀ ਕਿ ਗੁਰਬਾਣੀ ਵਿੱਚ ਜਦੋਂ ਵੀ ਗੁਰੂ ਸਾਹਿਬ ਨੂੰ ਡਿਸਕ੍ਰਾਈਬ ਕੀਤਾ ਜਾਂਦਾ ਹੈ ਜਾਂ ਗੁਰੂ ਸਾਹਿਬ ਬਾਰੇ ਗੱਲ ਕੀਤੀ ਜਾਂਦੀ ਹੈ ਤਾਂ Nanak ਸ਼ਬਦ ਔਂਕੜ ਨਾਲ ਹੀ ਆਉਂਦਾ ਹੈ। ਜਿਵੇਂ ਕਿ ਸਭ ਤੋਂ ਵੱਡਾ ਸਤਿਗੁਰ Nanak ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ, ਤੇਰੀ ਮਿਹਰ ਨਾਲ ਮੈਨੂੰ ਸਭ ਤੋਂ ਵੱਡਾ Guru Nanak ਮਿਲ ਪਿਆ ਹੈ, ਜਿਸ ਨੇ ਮੇਰੀ ਲਾਜ ਰੱਖ ਲਈ ਹੈ ਅਤੇ ਮੈਨੂੰ ਤੇਰੇ ਚਰਨਾਂ ਨਾਲ ਜੋੜ ਦਿੱਤਾ ਹੈ। ਇੱਥੇ Nanak ਸ਼ਬਦ ਤੋਂ ਸਾਫ਼ ਜ਼ਾਹਰ ਹੈ ਕਿ ਇੱਥੇ ਗੁਰੂ ਸਾਹਿਬ ਬਾਰੇ ਗੱਲ ਹੋ ਰਹੀ ਹੈ। ਕਈ ਇੱਥੇ ਗਲਤ ਅਰਥ ਕਰਦੇ ਹਨ ਕਿ ਹੇ Nanak, ਸਤਿਗੁਰੂ ਸਭ ਤੋਂ ਵੱਡਾ ਹੈ, ਪਰ ਇੱਥੇ Nanak ਦੇ ਸ਼ਬਦ ਨੂੰ ਔਂਕੜ ਲੱਗਾ ਹੋਇਆ ਹੈ। ਇਸ ਦਾ ਮਤਲਬ ਹੈ ਕਿ ਗੁਰਬਾਣੀ ਦੇ ਵਿਆਕਰਣ ਨਿਯਮਾਂ ਅਨੁਸਾਰ ਗੁਰੂ ਸਾਹਿਬ ਵਾਕ ਦਾ ਵਿਸ਼ਾ ਹਨ। ਗੁਰੂ ਸਾਹਿਬ ਇੱਥੇ ਆਪਣੀ ਮੋਹਰ ਛਾਪ ਨਹੀਂ ਲਾ ਰਹੇ, ਨਹੀਂ ਤਾਂ Nanak ਦੇ ਸ਼ਬਦ ਨੂੰ ਔਂਕੜ ਨਹੀਂ ਸੀ ਲੱਗਾ ਹੋਣਾ। ਗੁਰੂ ਸਾਹਿਬ ਤਾਂ ਖੁਦ ਅਕਾਲ ਪੁਰਖ ਦਾ ਰੂਪ ਹਨ, ਸੋ ਇਸ ਕਰਕੇ ਉਹ ਸਤਿਗੁਰੂ ਹਨ। ਸੋ ਜਾਣ ਬੁੱਝ ਕੇ ਗੁਰੂ ਸਾਹਿਬ ਨੂੰ ਸਤਿਗੁਰੂ ਦੇ ਦਰਜੇ ਤੋਂ ਵਿਰਵਾ ਕਰਨਾ ਜਾਂ ਵੱਖਰਾ ਕਰਨਾ ਕੋਈ ਵੀ ਸਿਆਣਪ ਨਹੀਂ। ਹੋਰ ਗੁਰਵਾਕ ਦੇਖੋ, ਜਨ Nanak ਭਗਤ ਦਰ ਤੁਲ ਬ੍ਰਹਮ ਸਮ ਸਰ ਏਕ ਜੀਅ ਕਿਆ ਬਖਾਨੈ। ਵਾਹਿਗੁਰੂ ਦਾ ਭਗਤ ਸੇਵਕ Guru Nanak ਵਾਹਿਗੁਰੂ ਦੇ ਦਰ ਤੇ ਪ੍ਰਵਾਨ ਹੋਇਆ ਹੈ ਅਤੇ ਉਸੇ ਵਰਗਾ ਹੈ। ਮੇਰੀ ਇੱਕ ਜੀਭ ਉਸ ਦੇ ਕੀ ਗੁਣਗਾਨ ਕਰੇ। ਇਸ ਸ਼ਬਦ ਦਾ ਹੀ ਦੂਜਾ ਰੂਪ ਹੈ ਨਾਨਕੋ ਅਤੇ ਨਾਨਕੈ।
ਇਹਨਾਂ ਸ਼ਬਦਾਂ ਦੇ ਅਰਥ ਵੀ ਉਹੀ ਹਨ, ਬਸ ਹੋੜਾ ਅਤੇ ਦੁਲਾਵਾਂ ਨੂੰ ਕਾਵਿ ਰੂਪ ਦੇ ਤੋਲ ਨੂੰ ਪੂਰਾ ਕਰਨ ਲਈ ਵਰਤਿਆ ਗਿਆ ਹੈ, ਪਰ ਗੁਰੂ ਸਾਹਿਬ ਜੀ ਬਾਰੇ ਹੀ ਗੱਲ ਹੋ ਰਹੀ ਹੈ। ਜਿਵੇਂ ਕਿ ਗੁਰ ਫਰਮਾਨ ਹੈ, ਜਨ ਨਾਨਕੋ ਸ਼ਰਨਾਗਤੀ ਦੇਹ ਗੁਰਮਤੀ ਭਜ ਰਾਮ ਰਾਮ ਰਾਮ। ਹੇ ਵਾਹਿਗੁਰੂ ਜੀ, ਮੈਨੂੰ ਨਾਨਕ ਨੂੰ ਆਪਣੀ ਸ਼ਰਨ ਦੇਹੋ ਤਾਂ ਕਿ ਮੈਂ ਗੁਰੂ ਦੀ ਮੱਤ ਅਨੁਸਾਰ ਸਦਾ ਆਪ ਜੀ ਦਾ ਸਿਮਰਨ ਕਰਦਾ ਰਹਾਂ। ਦੂਸਰਾ ਗੁਰ ਫਰਮਾਨ ਹੈ, ਔਗਣਿਆਰੇ ਕੋ ਗੁਣ ਨਾਨਕੈ ਸੱਚ ਮਿਲੈ ਵਡਾਈ। ਗੁਰੂ ਸਾਹਿਬ ਕਹਿੰਦੇ ਹਨ, ਜੇ ਮੈਨੂੰ ਗੁਣਹੀਨ ਨਾਨਕ ਨੂੰ ਵਾਹਿਗੁਰੂ ਦਾ ਸਿਮਰਨ ਰੂਪ ਗੁਣ ਮਿਲ ਜਾਏ ਤਾਂ ਮੈਂ ਇਸ ਬਖਸ਼ਿਸ਼ ਨੂੰ ਸਭ ਤੋਂ ਉੱਚੀ ਵਡਿਆਈ ਸਮਝਦਾ ਹਾਂ। ਇੱਕ ਗੁਰਬਾਣੀ ਦਾ ਗ੍ਰਾਮਰ ਦਾ ਇੱਕ ਐਡਵਾਂਸ ਰੂਲ ਹੈ, ਪਰ ਉਸ ਨੂੰ ਦੱਸਣਾ ਬਹੁਤ ਜ਼ਰੂਰੀ ਹੈ ਤਾਂ ਕਿ ਇਸ ਬਾਰੇ ਕੋਈ ਭੁਲੇਖਾ ਨਾ ਰਹੇ। ਕਈ ਵਾਰ ਗੁਰਬਾਣੀ ਵਿੱਚ ਗੁਰੂ ਨਾਨਕ ਦੇਵ ਜੀ ਬਾਰੇ ਗੱਲ ਹੋ ਰਹੀ ਹੁੰਦੀ ਹੈ, ਪਰ ਨਾਨਕ ਸ਼ਬਦ ਨੂੰ ਔਂਕੜ ਨਹੀਂ ਲੱਗਾ ਹੁੰਦਾ। ਇਹ ਇਸ ਕਰਕੇ ਹੈ ਕਿ ਜਦੋਂ ਵੀ ਗੁਰਬਾਣੀ ਵਿੱਚ ਜਾਂ ਗੁਰਬਾਣੀ ਦੇ ਅਰਥਾਂ ਵਿੱਚ ਨਾਨਕ ਸ਼ਬਦ ਦੇ ਨਾਲ ਕੁਝ ਸੰਬੰਧਕੀ ਪਦ ਆ ਜਾਣ ਤਾਂ ਇਹ ਸ਼ਬਦ ਮੁਕਤਾ ਰੂਪ ਵਿੱਚ ਆਉਂਦਾ ਹੈ। ਮਤਲਬ ਕਿ ਜੇ ਨਾਨਕ ਸ਼ਬਦ ਨਾਲ ਨੂੰ, ਕਾ, ਕਉ, ਕੇ, ਕੀ, ਦਾ, ਦੇ ਇੱਦਾਂ ਦੇ ਸ਼ਬਦ ਆ ਜਾਣ ਤਾਂ ਨਾਨਕ ਸ਼ਬਦ ਮੁਕਤਾ ਰੂਪ ਵਿੱਚ ਆਉਂਦਾ ਹੈ, ਫਿਰ ਇਸ ਦਾ ਔਂਕੜ ਨਹੀਂ ਲੱਗਦਾ। ਮਤਲਬ ਕਿ ਜਦੋਂ ਵੀ ਅਰਥ ਬਣੇ ਨਾਨਕ ਨੂੰ, ਨਾਨਕ ਦਾ, ਨਾਨਕ ਦੇ, ਨਾਨਕ ਦੀ, ਤਾਂ ਔਂਕੜ ਨਹੀਂ ਲੱਗਾ ਹੋਏਗਾ, ਪਰ ਗੱਲ ਗੁਰੂ ਸਾਹਿਬ ਬਾਰੇ ਹੀ ਹੋ ਰਹੀ ਹੋਵੇਗੀ। ਅਸੀਂ ਐਗਜ਼ਾਮਪਲ ਦੇ ਤੌਰ 'ਤੇ ਤੁਹਾਨੂੰ ਗੁਰਬਾਣੀ ਦਾ ਫਰਮਾਨ ਸਾਂਝਾ ਕਰਦੇ ਹਾਂ। ਨਾਨਕ ਕੋ ਪ੍ਰਭ ਮਇਆ ਕਰ ਸੱਚ ਦੇਵੋ ਆਪਣਾ ਨਾਉ। ਹੇ ਵਾਹਿਗੁਰੂ, ਮਿਹਰ ਕਰ ਤੇ ਮੈਨੂੰ ਨਾਨਕ ਨੂੰ ਆਪਣਾ ਨਾਮ ਬਖਸ਼। ਦੂਸਰੀ ਉਦਾਹਰਨ ਲਓ, ਨਾਨਕ ਕਾ ਪਾਤਸ਼ਾਹ ਦਿਸੈ ਜ਼ਾਹਰਾ। ਗੁਰੂ ਸਾਹਿਬ ਕਹਿੰਦੇ ਹਨ ਕਿ ਨਾਨਕ ਦਾ ਪਾਤਸ਼ਾਹ ਉਹ ਵਾਹਿਗੁਰੂ ਹਰ ਥਾਂ ਪ੍ਰਤੱਖ ਦਿਸ ਰਿਹਾ ਹੈ। ਇਹਨਾਂ ਦੋਵਾਂ ਗੁਰ ਫਰਮਾਨਾਂ ਵਿੱਚ ਜਦੋਂ ਕਿ ਦਾ ਅਤੇ ਕਾ ਸ਼ਬਦ ਆ ਜਾਂਦੇ ਹਨ, ਕਉ ਸ਼ਬਦ ਆ ਜਾਂਦੇ ਹਨ, ਇਹਨਾਂ ਦਾ ਮਤਲਬ ਹੈ ਕਿ ਇੱਥੇ ਨਾਨਕ ਦੇ ਸ਼ਬਦ ਨੂੰ ਔਂਕੜ ਨਹੀਂ ਲੱਗਾ ਹੋਇਆ। ਅਗਰ ਇਸ ਬਾਰੇ ਜੇ ਕੋਈ ਗੱਲ ਕਲੀਅਰ ਨਹੀਂ ਹੋਈ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਜਾਂ ਮੈਸੇਜ ਕਰਕੇ ਪੁੱਛ ਸਕਦੇ ਹੋ ਅਤੇ ਇਸ ਬਾਰੇ ਅਸੀਂ ਹੋਰ ਸਪਸ਼ਟੀਕਰਨ ਦੇ ਸਕਦੇ ਹਾਂ। ਹੁਣ ਅਗਲੇ ਸ਼ਬਦ ਨਾਨਕ ਦੀ ਵਿਚਾਰ ਕਰਦੇ ਹਾਂ, ਜੋ ਕਿ ਸਿਹਾਰੀ ਨਾਲ ਆਉਂਦਾ ਹੈ। ਇਹ ਸ਼ਬਦ ਹਮੇਸ਼ਾ ਕਰਤਾ ਕਾਰਕ ਦੇ ਰੂਪ ਵਿੱਚ ਹੈ, ਮਤਲਬ ਕਿ ਗੁਰੂ ਨਾਨਕ ਦੇਵ ਜੀ ਖੁਦ ਕਰਨ ਵਾਲੇ ਹਨ। ਨਾਨਕ ਸਿਹਾਰੀ ਦੇ ਨਾਲ ਆਉਣ ਦਾ ਮਤਲਬ ਹੈ ਕਿ ਨਾਨਕ ਰਾਹੀਂ ਕਿਸੇ ਕੰਮ ਹੋਣ ਦੀ ਪ੍ਰਕਿਰਿਆ। ਇਸ ਦਾ ਮਤਲਬ ਹੈ ਕਿ ਗੁਰੂ ਨਾਨਕ ਨੇ। ਸੋ ਜਦੋਂ ਵੀ ਸ਼ਬਦ ਸਿਹਾਰੀ ਨਾਲ ਆਵੇ ਤਾਂ ਇਸ ਦਾ ਮਤਲਬ ਹੈ ਕਿ ਨਾਨਕ ਨੇ ਕੋਈ ਕਾਰਜ ਕੀਤਾ ਹੈ ਜਾਂ ਗੁਰੂ ਸਾਹਿਬ ਦੇ ਰਾਹੀਂ ਕੋਈ ਕਾਰਜ ਹੋਇਆ ਹੈ, ਜਿਵੇਂ ਕਿ ਸਿੱਖ ਨੂੰ ਮੁਕਤੀ ਪ੍ਰਾਪਤ ਹੋਣੀ, ਨਾਮ ਦੀ ਦਾਤ ਮਿਲਣੀ, ਉਦੋਂ ਹਮੇਸ਼ਾ ਨਾਨਕ ਦੇ ਸ਼ਬਦ ਨੂੰ ਸਿਹਾਰੀ ਲੱਗੀ ਹੋਏਗੀ। ਤੁਸੀਂ ਐਗਜ਼ਾਮਪਲ ਦੇ ਤੌਰ 'ਤੇ ਲਓ, ਹਰ ਭਗਤ ਖਜ਼ਾਨਾ ਬਖਸ਼ਿਆ ਗੁਰੂ ਨਾਨਕ ਕੀਆ ਪਸਾਉ ਜੀਓ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਮੇਰੇ ਉੱਤੇ ਗੁਰੂ ਨਾਨਕ ਨੇ ਕਿਰਪਾ ਕੀਤੀ ਹੈ ਤੇ ਵਾਹਿਗੁਰੂ ਦੀ ਭਗਤੀ ਦਾ ਖਜ਼ਾਨਾ ਮੈਨੂੰ ਬਖਸ਼ ਦਿੱਤਾ ਹੈ।
ਇਸ ਪੰਕਤੀ ਵਿੱਚ ਨਾਨਕ ਸ਼ਬਦ ਗੁਰੂ ਸਾਹਿਬ ਨੂੰ ਦਰਸਾ ਰਿਹਾ ਹੈ, ਭਾਵ ਕਿ ਗੁਰੂ ਨਾਨਕ ਦੇਵ ਜੀ ਨੂੰ ਦਰਸਾਉਂਦਾ ਹੈ, ਅਤੇ ਸਿਹਾਰੀ ਦਾ ਮਤਲਬ ਹੈ ਗੁਰੂ ਨਾਨਕ ਦੇਵ ਜੀ ਨੇ। ਇੱਕ ਹੋਰ ਗੁਰਫਰਮਾਨ ਦੇਖੋ, ਗੁਰੂ ਨਾਨਕ ਮੇਰੀ ਪੈਜ ਸਵਾਰੀ। ਗੁਰੂ ਨਾਨਕ ਨੇ ਮੈਨੂੰ ਤਾਪ ਪਾਪ ਸੰਤਾਪ ਤੋਂ ਬਚਾ ਕੇ ਮੇਰੀ ਇੱਜ਼ਤ ਰੱਖ ਲਈ ਹੈ, ਮੇਰੀ ਪੈਜ ਸਵਾਰ ਦਿੱਤੀ ਹੈ। ਇੱਥੇ ਨਾਨਕ ਸ਼ਬਦ ਇਸ ਗੱਲ ਦੀ ਪੁਸ਼ਟੀ ਕਰਦਾ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਕਿਸੇ ਦੂਜੇ ਵਿਅਕਤੀ ਦੀ ਇੱਜ਼ਤ ਨੂੰ ਬਚਾਇਆ ਹੈ, ਇਸ ਕਰਕੇ ਨਾਨਕ ਦੇ ਸ਼ਬਦ ਨੂੰ ਸਿਹਾਰੀ ਲੱਗੀ ਹੋਈ ਹੈ। ਸੋ ਜਦੋਂ ਵੀ ਨਾਨਕ ਸ਼ਬਦ ਸਿਹਾਰੀ ਨਾਲ ਆਵੇ ਤੇ ਇਸ ਦਾ ਮਤਲਬ ਹੈ ਗੁਰੂ ਸਾਹਿਬ ਨੇ ਕੋਈ ਕਾਰਜ ਕੀਤਾ ਹੈ। ਇਹ ਵਿਆਖਿਆ ਦਿਖਾਉਂਦੀ ਹੈ ਕਿ ਨਾਨਕ ਸ਼ਬਦ ਸਿਰਫ ਗੁਰਮੁਖੀ ਵਿਆਕਰਣ ਵਿੱਚ ਨਹੀਂ, ਸਗੋਂ ਗੁਰਬਾਣੀ ਦੇ ਗਹਿਰੇ ਅਰਥ ਅਤੇ ਭਾਵਨਾ ਨੂੰ ਸਮਝਣ ਵਿੱਚ ਵੀ ਬਹੁਤ ਮਹੱਤਵਪੂਰਨ ਹੈ। ਹੁਣ ਤੱਕ ਦੀ ਸਾਰੀ ਵਿਚਾਰ ਨੂੰ ਅਸੀਂ ਤੁਹਾਡੇ ਲਈ ਸਮਰਾਈਜ਼ ਕਰਦੇ ਹਾਂ। ਨਾਨਕ ਸ਼ਬਦ ਜਦੋਂ ਮੁਕਤਾ ਆਵੇ ਤਾਂ ਸਿੱਧਾ ਤੌਰ ਤੇ ਗੁਰੂ ਨਾਨਕ ਦੇਵ ਜੀ ਨੂੰ ਦਰਸਾਉਂਦਾ ਹੈ ਅਤੇ ਮੋਹਰ ਛਾਪ ਲਈ ਵਰਤਿਆ ਜਾਂਦਾ ਹੈ। ਇਸ ਦਾ ਮਤਲਬ ਹੈ ਹੇ ਨਾਨਕ। ਨਾਨਕਾ ਜਾਂ ਨਾਨਕਹਿ ਦਾ ਵੀ ਸੇਮ ਮਤਲਬ ਹੈ। ਨਾਨਕ ਸ਼ਬਦ ਜਦੋਂ ਔਂਕੜ ਨਾਲ ਆਵੇ ਤਾਂ ਇਹਦਾ ਮਤਲਬ ਹੈ ਕਿ ਇੱਥੇ ਗੁਰੂ ਸਾਹਿਬ ਬਾਰੇ ਗੱਲ ਹੋ ਰਹੀ ਹੈ ਅਤੇ ਗੁਰੂ ਸਾਹਿਬ ਖੁਦ ਵਾਕ ਦਾ ਵਿਸ਼ਾ ਹਨ। ਗੁਰੂ ਸਾਹਿਬ ਨੂੰ ਇੱਥੇ ਡਿਸਕ੍ਰਾਈਬ ਕੀਤਾ ਜਾ ਰਿਹਾ ਹੈ। ਨਾਨਕੋ ਅਤੇ ਨਾਨਕੈ ਦਾ ਵੀ ਸੇਮ ਹੀ ਮਤਲਬ ਹੈ। ਜਦੋਂ ਨਾਨਕ ਸ਼ਬਦ ਸਿਹਾਰੀ ਨਾਲ ਆਵੇ ਤਾਂ ਇਸ ਦਾ ਮਤਲਬ ਹੈ ਨਾਨਕ ਨੇ, ਭਾਵ ਕਿ ਗੁਰੂ ਸਾਹਿਬ ਨੇ ਕੋਈ ਕਾਰਜ ਕੀਤਾ ਹੈ ਅਤੇ ਗੁਰੂ ਸਾਹਿਬ ਰਾਹੀਂ ਕੋਈ ਕਾਰਜ ਸੰਪੂਰਨ ਹੋਇਆ ਹੈ। ਇਸ ਨਾਲ ਹੀ ਸਾਡੀ ਵੀਡੀਓ ਦੀ ਸਮਾਪਤੀ ਹੈ। ਅਸੀਂ ਆਸ ਕਰਦੇ ਹਾਂ ਕਿ ਜੋ ਜਾਣਕਾਰੀ ਇਨਫੋਰਮੇਸ਼ਨ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਉਸ ਨਾਲ ਗੁਰਬਾਣੀ ਪ੍ਰਤੀ ਤੁਹਾਡੀ ਜਾਣਕਾਰੀ ਵਿੱਚ ਵਾਧਾ ਜ਼ਰੂਰ ਹੋਇਆ ਹੋਵੇਗਾ ਅਤੇ ਤੁਹਾਨੂੰ ਗੁਰਬਾਣੀ ਬਾਰੇ ਹੋਰ ਸਿੱਖਣ ਵਿੱਚ ਮਦਦ ਹੋਈ ਹੋਵੇਗੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਇਸ ਵੀਡੀਓ ਬਾਰੇ ਆਪਣੇ ਸੁਝਾਅ ਜ਼ਰੂਰ ਦੇਣਾ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਦੂਸਰਿਆਂ ਨਾਲ ਇਹ ਜ਼ਰੂਰ ਸ਼ੇਅਰ ਕਰਨੀ। ਤੁਸੀਂ ਗੁਰਬਾਣੀ ਬਾਰੇ ਕਿਸੇ ਹੋਰ ਟੌਪਿਕ ਬਾਰੇ ਜੇ ਜਾਣਨਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਅਸੀਂ ਉਸ ਬਾਰੇ ਵੀਡੀਓ ਬਣਾ ਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਕਰਾਂਗੇ। ਗੁਰੂ ਸਾਹਿਬ ਦਾ ਹੁਕਮ ਹੈ, ਖੰਡੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ ਅਤੇ ਗੁਰਬਾਣੀ ਦੇ ਇਸ ਖਜ਼ਾਨੇ ਨੂੰ ਆਪਣੇ ਜੀਵਨ ਵਿੱਚ ਪ੍ਰਗਟ ਕਰੋ ਜੀ। ਗੁਰੂ ਸਾਹਿਬ ਆਪਣੀ ਕਿਰਪਾ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।